ਇੱਥੇ ਤਾਂ ਹੁਣ ਕਣਕ ਹੀ ਬੀਜਣੀ ਆ, ਇਹਨੂੰ ਵੀ ਅੱਗ ਲਾਣੀ ਪੈਣੀ ਹੈ। ਅੱਗ ਲਾਣੇ ਦਾ ਵੀ ਸਰਕਾਰ ਨੇ ਕਹਿਣਾ ਤੇ ਪਰਚਾ ਕਰੋ। ਇਹ ਸੌ ਵੀ ਲੈ ਲੈਣੇ ਭਈਆਂ ਨੇ, ਡੇਢ ਸੌ ਰੁਪਏ ਵੀ ਮੰਗਣਾ ਵੀ ਡੇਢ ਸੌ ਰੁਪਏ।
ਅੱਛਾ, ਨੁਕਸਾਨ ਵੀ ਹੋ ਗਿਆ ਤੇ ਲੇਬਰ ਵੀ
ਹਾਂ, ਲੇਬਰ ਵੀ ਡਬਲ ਲੈਣੀ ਉਹਨਾਂ ਨੇ।
ਉਹ ਕਹਿੰਦੇ ਜੀ ਅੱਜ ਆਣਾ, ਪਰਸੋਂ ਆਣਾ, ਇੱਕ ਗੱਡੀ ਆਈ।
ਗਰਦੌਰੀ ਹੋਈ ਵੈਸੇ ਖਰਾਬ ਫਸਲ ਦੀ ਤੁਹਾਡੀ?
ਗਰਦੌਰੀ ਕੀਤੀ ਦੀ ਇਹਨਾਂ ਨੇ।
ਪੈ ਗਈ ਆ ਦੋ ਕਿੱਲਿਆਂ ਵਿੱਚ। ਸਾਡਾ ਘਰ ਉਹ ਵਾਲਾ ਦੇਖ ਲਓ ਜੀ, ਸਾਰਾ ਖਰਾਬ ਹੋ ਚੁੱਕਿਆ, ਕੋਈ ਨਹੀਂ ਆਇਆ।
ਬਗਾਨੀ ਜ਼ਮੀਨ 'ਚ ਬੈਠਾ, ਜ਼ਮੀਨ ਤੁਹਾਡੀ ਤੁਸੀਓਂ ਪਾਰ ਹੈ। ਇਹ ਇੱਧਰ ਘਰ ਹੋਇਆ, ਇੱਧਰ ਹੈ ਪ- ਪੰਜ ਕਿੱਲੇ ਪੰਜਾਬ ਦੀ।
ਜੇ ਹੁਣ ਡੇਢ ਸੌ ਰੁਪਈਆ ਲੈਣਗੇ ਭਈਏ ਤੇ ਫਿਰ ਇਹਨੂੰ ਕੀ ਕਰਾਂਗੇ? ਫਿਰ ਅੱਗ ਹੀ ਲਾਵਾਂਗੇ ਇਹਨੂੰ, ਵਿੱਚੇ ਵਾਵਾਂਗੇ, ਹੁਣ ਕੀ ਕਰਨਾ।
ਉਹ ਇੱਕ ਸਵਾ ਸੌ ਕਰੋੜ ਤੋਂ ਉੱਪਰ ਦੀ ਪੇਮੈਂਟ ਡੱਕੀ ਪਈ ਹੈ। ਬਿਲਕੁਲ ਗੱਲ ਗਲਤ ਵਾ। ਉਹਦੇ ਜਿਹੜਾ ਵੀਹ ਹਜ਼ਾਰ ਦੇ ਰਿਹਾ, ਉਹ ਵਿੱਚ ਵੀ ਕਮਿਸ਼ਨ ਰੱਖਤੀਆਂ ਤਿੰਨ।
ਉਹਦਾ ਕੰਮ ਹੀ ਹੋ ਗਿਆ ਵਿੱਚ।
ਉਹਦਾ ਕੋਈ ਪੈਸਾ ਨਹੀਂ ਮਿਲਿਆ।
ਨਹੀਂ ਨਹੀਂ ਕੋਈ ਪੈਸਾ।
ਉੱਥੇ ਅੱਗੇ ਅੱਗੇ- ਅੱਗੇ ਕਣਕ ਵਗੈਰਾ ਬੀਜੀ ਜਾਊ ਇੱਥੇ?
ਆਹ ਬੀਜਾਂਗੇ। ਉਹ ਦੋ ਕਿੱਲੇ ਦੇ ਰੇਤਾ ਪੈਦਾ, ਉਹ ਕਿਸੇ ਮਸ਼ੀਨ ਵਾਲੇ ਨਾਲ ਸਰੰਡ ਕੀਤਾ ਵੀ ਚੁੱਕ ਕੇ ਲੈ ਜਾ ਗਿਆ ਤੇ ਅਸੀਂ ਤੇਰਾ ਸੇਵਾ ਪਾਣੀ ਕਰਨੇ ਆ।
ਪਟਵਾਰੀਆਂ ਦੇ ਜੋ ਲਿਖਣਾ ਸੀ ਲਿਖ ਕੇ ਲੈ ਗਏ, ਮੁੜ ਕੇ ਪਟਵਾਰੀਆਂ ਤੋਂ ਮਤਲਬ ਨਹੀਂ ਕੋਈ।
ਫਿਰ ਅੱਛਾ, ਫਸਲਾਂ ਦੇ ਨਾਲ ਨਾਲ ਘਰ ਵੀ ਰੁੜ ਗਏ।
ਵਿਹੜੇ ਫੜ ਗਏ ਆ। ਘਰ ਵੀ ਜ਼ਿਆਦਾ ਬਰਬਾਦ ਹੋ ਗਏ।
ਤੇ ਤੁਹਾਨੂੰ ਕੋਈ ਪੈਸਾ ਆਇਆ ਇਹਦਾ?
ਨਾ, ਇੱਕ ਇੱਕ ਰੁਪਈਆ ਨਹੀਂ ਤੱਕ ਆਇਆ।
ਜਨਾਬ, ਤਿੰਨ ਸਾਢੇ ਤਿੰਨ ਕਿੱਲੇ ਗੰਨਾ ਅਜੇ ਵੀ ਜਾ ਕੇ ਦੇ ਸਕਦੇ ਹੋ, ਵਿੱਚ ਬਾਇਆ।
ਮਤਲਬ ਢਾਈਆਂ ਕਿੱਲਿਆਂ ਦਾ ਪੰਜਾਹ ਹਜ਼ਾਰ ਤੁਹਾਡੇ ਖਾਤੇ ਦੇ ਵਿੱਚ ਆ ਚੁੱਕਾ।
ਇੱਕ ਰੁਪਈਆ ਨਹੀਂ ਆਇਆ ਜੀ, ਇਹ ਗੱਲਾਂ ਹੀ ਨੇ।
ਉਹ ਇੱਕ ਗੱਡੀ ਵੰਡ ਕੇ ਤੇ ਉਹ ਜਿਹੜੇ ਆਪਣੇ ਚ- ਜਿਹੜੇ ਚੇਲੇ ਚਮਟੇ ਸੀ ਉਹਨਾਂ ਦੇ, ਉਹਨਾਂ ਨੇ ਆਪਣਾ ਅਹ, ਦੇਤਾ, ਬੀਜ ਦੇਤਾ, ਬਾਕੀ ਕਿਸਾਨ ਵਿਚਾਰੇ ਏਦਾਂ ਹੀ ਰਹਿ ਗਏ ਆ।
ਹੋਰ ਘਰਾਂ ਦਾ ਮਾਹੌਲ?
ਘਰ ਤੇ ਖਰਾਬ ਆ ਪੂਰਾ ਹੀ।
ਘਰ ਵੀ ਖਰਾਬ ਹੋ ਗਿਆ?
ਘਰ ਤੇ ਪੂਰਾ ਖਰਾਬ ਆ।
ਘਰ ਦਾ ਮੁਆਵਜ਼ਾ ਕੋਈ ਲਿਖਿਆ?
ਕੁੱਖ ਨਹੀਂ ਆਇਆ, ਨਹੀਂ ਆਇਆ ਜੀ।
ਤੇ ਹੁਣ ਇਹ ਖਰਾਬ ਹੋ ਗਿਆ, ਹੁਣ ਇੱਕ ਹੁਣ ਕੁਛ ਨਹੀਂ ਹੈ।
ਉਹ ਉਹੀ ਕੋਈ ਸੌ ਕੁਇੰਟਲ ਖਿੱਚ ਕੇ, ਸੱਤਰ ਅੱਸੀ ਕੁਇੰਟਲ।
ਪੱਚੀ ਛੱਬੀ ਅਗਸਤ ਨੂੰ ਭਾਰੀ ਬਰਸਾਤ ਹੁੰਦੀ ਆ, ਨਾਲ ਦੀ ਨਾਲ ਦਰਿਆ ਰਾਵੀ, ਬਿਆਸ, ਸਤਲੁਜ ਸਾਰੇ ਦਰਿਆਵਾਂ ਦੇ ਵਿੱਚ ਹੜ੍ਹ ਆ ਜਾਂਦੇ ਆ। ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਪਿੰਡਾਂ ਦੇ ਵਿੱਚ ਜਿੱਥੇ ਦਰਿਆ ਰਾਵੀ ਨੇ ਵੱਡੀ ਤਬਾਹੀ ਮਚਾਈ, ਉਹਨਾਂ ਪਿੰਡਾਂ ਦੇ ਵਿੱਚ ਆਏ ਆ ਕਿ ਜਿਵੇਂ ਅ, ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਨੇ ਕਿਹਾ ਕਿ ਇੱਕ ਹੈਕਟੇਅਰ ਦੇ ਜਿਹੜਾ ਪੰਜਾਹ ਹਜ਼ਾਰ ਰੁਪਈਆ ਕਿਸਾਨਾਂ ਨੂੰ ਮਿਲਿਆ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਕਿਸਾਨਾਂ ਦੇ ਖਾਤਿਆਂ 'ਚ ਆ ਗਿਆ। ਸੋ ਇਹ ਕਿਸਾਨ ਇੱਥੇ ਲੋਕ ਹਾਜ਼ਰ ਨੇ ਅੱਜ ਪਿੰਡ ਹਸਨਪੁਰ, ਵਜੀਦਪੁਰ ਤੇ ਤੀਜਾ ਪਿੰਡ ਕਿਹੜਾ? ਸੰਦਲਪੁਰ। ਇਹ ਇੱਥੇ ਦੇ ਲੋਕ ਹਾਜ਼ਰ ਆ। ਬਿਲਕੁਲ ਪਾਕਿਸਤਾਨ ਇੱਥੋਂ ਮੇਰੇ ਖਿਆਲ ਸਾਰਾ ਅ, ਕਿੰਨਾ ਕਾ ਪਾਕਿਸਤਾਨ ਇੱਥੋਂ?
ਕਿਲੋਮੀਟਰ, ਦੋ ਢਾਈ ਕਿਲੋਮੀਟਰ ਸਰ।
ਦੋ ਕਿਲੋਮੀਟਰ ਇੱਥੋਂ ਪਾਕਿਸਤਾਨ ਦੀ ਸਰਹੱਦ ਆ। ਇਹ ਜਿਹੜੇ ਪਿੰਡ ਆ, ਇਹਨਾਂ ਦਾ ਸਭ ਤੋਂ ਵੱਧ ਰਾਵੀ ਦਰਿਆ ਨੇ ਨੁਕਸਾਨ ਕਰਿਆ ਸੀ। ਸੋ ਅਰਵਿੰਦ ਕੇਜਰੀਵਾਲ ਜਿਹੜੇ ਸੁਪਰੀਮੋ ਆਮ ਆਦਮੀ ਪਾਰਟੀ ਦੇ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਦੇ ਦਾਅਵਿਆਂ ਦੀ ਕੀ ਸੱਚਾਈ ਆ, ਇਹਨਾਂ ਲੋਕਾਂ ਦੀ ਜ਼ਬਾਨੀ ਸੁਣਾਂਗੇ। ਅਸੀਂ ਕੁਛ ਨਹੀਂ ਕਹਿਣਾ ਕਿ ਅਹ, ਤੁਹਾਡਾ ਕਿਹੜਾ ਪਿੰਡ ਆ ਵੀਰ?
ਹਸਨਪੁਰ ਜੀ।
ਹਸਨਪੁਰ। ਕਿੰਨੀ ਫਸਲ ਖਰਾਬ ਹੋਈ ਹੈ?
ਫਸਲ ਤਿੰਨ ਕਿੱਲੇ ਗੰਨਾ ਮਰਿਆ।
ਤਿੰਨ ਕਿੱਲੇ ਕਮਾਦ। ਤੇ ਤੁਹਾਨੂੰ ਕੋਈ ਪੈਸਾ ਆਇਆ ਇਹਦਾ?
ਨਾ, ਇੱਕ ਇੱਕ ਰੁਪਈਆ ਨਹੀਂ ਤੱਕ ਆਇਆ, ਇੱਕ ਰੁਪਈਆ ਨਹੀਂ ਤੱਕ ਮਿਲਿਆ।
ਸਰਕਾਰ ਤੇ ਕਹਿੰਦੀ ਹੈ ਕਿ ਅਸੀਂ ਪਾਤੇ ਆ ਪੰਜਾਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਵਾ ਉਹ ਹੈਕਟੇਅਰ, ਕਹਿਣ ਦਾ ਮਤਲਬ ਕਿੱਲੇ ਦਾ ਵੀਹ ਹਜ਼ਾਰ ਕਹਿੰਦੇ ਪਾਤਾ ਸੀ।
ਨਾ ਨਾ, ਇੱਕ ਰੁਪਈਆ ਨਹੀਂ ਚਾਲੂ ਹੈ, ਕੋਈ ਕੁਛ ਨਹੀਂ ਉਹਨਾਂ ਦਿੱਤਾ ਅਜੇ ਤੱਕ। ਇੱਦਾਂ ਹੀ ਝੂਠ ਮਾਰੀ ਜਾਂਦੇ ਕਿ ਜੁਗਰਾਜ ਆ ਕੇ ਵੋਟਾਂ ਵਾਟਾ ਚੱਕਰ 'ਚ ਮਰੀ ਜਾਂਦੇ ਬਸ। ਫਿਰ ਆਪਾਂ ਪੰਜਾਬ 'ਚ ਆਇਆ ਕਰਤਾ ਉਹ ਕਰਤਾ, ਇੱਕ ਰੁਪਈਆ ਨਹੀਂ ਪੰਜਾਬ 'ਚ ਦਿੱਤਾ ਅਜੇ ਤੱਕ ਕਿਸੇ ਨੂੰ। ਸੰਸਥਾ ਵਾਲੇ ਆਏ, ਉਹਨਾਂ ਜ਼ਰੂਰ ਮਦਦ ਕੀਤੀ ਹੈ ਲੋਕਾਂ ਦੀ, ਤੇ ਇਹਨਾਂ ਕੋਈ ਮਦਦ ਨਹੀਂ ਕੀਤੀ ਸਰਕਾਰ ਨੇ ਅਜੇ ਤੱਕ।
ਬਜ਼ੁਰਗੋ, ਕੀ ਨਾਂ ਤੁਹਾਡਾ?
ਅਵਤਾਰ ਸਿੰਘ ਜੀ।
ਕਿਹੜਾ ਪਿੰਡ ਆ?
ਹਸਨਪੁਰੀ।
ਕਿੰਨੀ ਜ਼ਮੀਨ ਖਰਾਬ ਹੋਈ ਫਸਲ?
ਸੋ ਜਨਾਬ, ਤਿੰਨ ਸਾਢੇ ਤਿੰਨ ਕਿੱਲੇ ਗੰਨਾ ਅਜੇ ਵੀ ਜਾ ਕੇ ਦੇਖ ਸਕਦੇ ਹੋ, ਵਿੱਚ ਬਾਇਆ।
ਹਾਂ ਹਾਂ
ਮਤਲਬ ਵੀ ਕਹਿੰਦੇ ਵੀ ਤੁਹਾਨੂੰ ਵੀਹ ਹਜ਼ਾਰ ਰੁਪਈਆ ਤੁਹਾਡੇ ਖਾਤੇ 'ਚ ਆ ਗਿਆ।
ਤੇ ਉੱਥੇ ਕੀ ਬੀਜਿਆ ਹੁਣ?
ਕੁਛ ਨਹੀਂ ਬੀਜਿਆ ਅਜੇ ਤਾਂ, ਟਰੈਕਟਰ ਵੀ ਵਿੱਚ ਨਹੀਂ ਨਹੀਂ ਫਿਰਿਆ, ਪਾੜਾ ਪਾੜਾ ਤਵੇ ਫੇਰੇ ਆ ਤੇ ਉਹ ਵੀ ਚੁੱਕ ਕੇ ਤਵੇ ਫੇਰੇ ਆ।
ਤਿੰਨ ਕਿੱਲੇ ਕਮਾਦ ਖਰਾਬ ਹੋ ਗਿਆ?
ਹਾਂਜੀ ਹਾਂਜੀ।
ਤੇ ਕੋਈ ਆਇਆ ਖਾਤੇ 'ਚ ਪੈਸਾ?
ਕੋਈ ਇੱਕ ਰੁਪਈਆ ਨਹੀਂ ਇਹਨਾਂ ਨੇ ਪਾਇਆ। ਮਤਲਬ ਵੀ ਕੋਈ ਮਤਲਬ ਵੀ ਆਉਂਦੇ ਨੇ ਤੇ ਜੇ ਕੋਈ ਚੀਜ਼ ਕੋਈ ਦਿੰਦੇ ਨੇ ਆ ਜਾਂ ਕਹਿੰਦੇ ਵੀਹ ਦੇਣਾ, ਵੀਹ ਵੀ ਜਿਹੜੇ ਨੇ ਗੁਰਦਾਸਪੁਰ ਦੇ ਲੋਕ ਲੈ ਗਏ ਨੇ, ਸਾਨੂੰ ਉਹ ਵੀਹ ਵੀ ਨਹੀਂ ਆ, ਇੱਕ ਕਿਲੋ ਵੀਹ ਵੀ ਨਹੀਂ ਮਿਲਿਆ ਸਾਨੂੰ।
ਇੱਥੇ ਨਹੀਂ ਮਿਲਿਆ, ਵੀਹ ਵੀ ਨਹੀਂ ਮਿਲਿਆ।
ਗੱਲ ਹੀ ਸਾਡਾ ਹੈਗਾ ਦਫ਼ਤਰ ਤੇ ਉਹ ਕਹਿੰਦੇ ਜੀ ਅੱਜ ਆਣਾ, ਪਰਸੋਂ ਆਣਾ। ਇੱਕ ਗੱਡੀ ਆਈ।
ਗਰਦੌਰੀ ਹੋਈ ਵੈਸੇ ਖਰਾਬ ਫਸਲ ਦੀ ਤੁਹਾਡੀ?
ਗਰਦੌਰੀ ਕੀਤੀ ਦੀ ਇਹਨਾਂ ਨੇ। ਹਾਂਜੀ ਹਾਂਜੀ ਹਾਂਜੀ,
ਅੱਛਾ, ਕੀ ਕਹਿੰਦੇ ਪਟਵਾਰੀ? ਕੀ ਕਹਿੰਦੇ ਪਟਵਾਰੀ?
ਪਟਵਾਰੀਆਂ ਦੇ ਜੋ ਲਿਖਣਾ ਸੀ ਲਿਖ ਕੇ ਲੈ ਗਏ, ਮੁੜ ਕੇ ਪਟਵਾਰੀਆਂ ਤੋਂ ਮਤਲਬ ਨਹੀਂ ਕੋਈ।
ਫਿਰ ਇਹ ਸਰਕਾਰ ਦੇ ਜਿਹੜੇ ਲੀਡਰ ਆ ਉਹ ਝੂਠ ਮਾਰੇ ਆ?
ਇਹ ਸਾਰਾ ਝੂਠ ਆ ਜੀ। ਇਹ ਜਿਹੜੀ ਆਮ ਪਾਰਟੀ ਆ, ਇਹ ਤਾਂ ਸਿਰਫ ਵੋਟਾਂ ਦੇ ਮਾਰਿਆ, ਮਤਲਬ ਵੀ ਡੇਰੀਆ ਕਰਨ। ਜਿਹੜਾ ਉਹਦਾ ਜਿਹੜਾ ਉਹਦਾ ਮ- ਹੈਗੇ ਨੇ ਜਿਹੜੇ ਉਹਦੇ ਵੱਲੋਂ ਖਲੋਤੇ ਤੇ ਆ।
ਜਿਹਦਾ ਲੱਕ ਦਾ ਉਹਨੂੰ ਮਿਲ ਗਿਆ, ਉਹਦਾ ਜਿਹੜਾ ਲੱਕ ਕਿਸੇ ਨਾਲ ਸਮਝਦੇ,
ਸਾਡਾ ਖੁਦ ਸਰਪੰਚ ਜਿਹੜਾ, ਸਾਡਾ ਸਰਪੰਚ ਜਿਹੜਾ ਬਣਿਆ ਹੋਇਆ ਵੋਟਾਂ ਦਾ, ਉਹਨੂੰ ਤਾਂ ਮੰਨਦਾ ਹੀ ਕੋਈ ਨਹੀਂ।
ਹੂੰ
ਜਿਹੜਾ ਹਾਰਿਆ ਹੋਇਆ ਉਹ ਜਿੱਥੇ ਜਿੱਥੇ ਦੇਣਾ ਉਹ ਵੀਹ ਵੀ ਦੇ ਗਿਆ।
ਉਹ ਲੱਕ ਗਾਹ ਹੈ ਨਾ ਤਾਂ ਹੀ ਕਰ ਲੈਂਦਾ ਜੀ।
ਉਹ
ਚਲੋ ਵੱਖਰਾ ਮਸਲਾ ਤੁਹਾਡੀ ਸਰਪੰਚੀ ਦਾ ਮਸਲਾ ਇਹ ਆ ਵੀ ਤੁਹਾਨੂੰ ਖਰਾਬਾ ਆਇਆ ਕੋਈ ਕਿ ਨਹੀਂ?
ਨਹੀਂ, ਕੋਈ ਨਹੀਂ ਆਇਆ ਜੀ, ਰੁਪਈਆ ਨਹੀਂ ਆਇਆ।
ਆ ਸਰਦਾਰ ਸਰਦਾਰ ਜੀ, ਤੁਸੀਂ ਵੀ ਇਸੇ ਪਿੰਡ ਦੇ ਹੋ?
ਹਾਂਜੀ।
ਕੀ ਨਾਮ ਤੁਹਾਡਾ?
ਹਸਨਪੁਰ।
ਨਹੀਂ, ਤੁਹਾਡਾ ਕੀ ਨਾਮ ਆ?
ਦਰਬਾਰਾ ਸਿੰਘ।
ਕਿਹੜੀ ਫਸਲ ਖਰਾਬ ਹੋਈ ਹੈ ਤੁਹਾਡੀ?
ਮੇਰੀ ਜੀ, ਮੇਰਾ ਚੱਕਰ ਹੋਰ ਆ, ਮੇਰੀ ਹੈ ਤਾਰੋਂ ਪਾਰ ਚਾਰ ਕਿੱਲੇ ਪੈਲੀ, ਸਾਢੇ ਚਾਰ ਕਿੱਲੇ ਦੇ ਲਾ ਲਓ ਤੁਸੀਂ ਜਾਂ ਦੋ ਕਲਾਂ ਘੱਟ ਲਾ ਲਓ।
ਹੂੰ
ਉਹ ਚ ਬੀਜਦਾ ਸੀ ਮੈਂ ਮਾਂਹ ਤੇ ਮੂਲੀ, ਸ਼ਲਗਮ, ਪਾਲਕ, ਸਾਗ, ਹਾਂਜੀ, ਸਬਜ਼ੀ ਬੀਜਦਾ ਸੀ ਜੀ।
ਹਾਂ ਸਬਜ਼ੀ ਬੀਜਦੇ ਸੀ।
ਉਹ ਕੋਈ ਨਹੀਂ ਪੁੱਛਿਆ। ਚਾਰ ਕਿੱਲੇ ਪੈਲੀ ਹੈ ਮੇਰੀ, ਇੱਧਰ ਹੀ ਮੇਰੀ ਕਿੱਲਾ ਹੈ, ਚਾਰ ਕਾਂ ਇੱਧਰ ਮਾਲਕੀ ਹੈ, ਚਾਰ ਕਾਂ ਮੇਰੇ ਕੋਲ ਬਲੈਕ ਹੈ, ਕੋਈ ਮੈਨੂੰ ਰੁਪਈਆ ਨਹੀਂ ਮਿਲਿਆ।
ਤੇ ਉਹ ਜ਼ਮੀਨ ਦੇ ਵਿੱਚ ਰੇਤਾ ਪੈ ਗਈ ਜਾਂ ਕੀ ਹੋਇਆ?
ਉਹ ਕਹਿੰਦੇ ਜੀ ਨਹੀਂ, ਉਹਦੇ ਚ ਬਲ ਰੇਤਾ ਹੀ ਪਿਆ, ਉਹ ਚ ਬਲ ਜੀ ਹੋਰ ਆ। ਕਹਿੰਦੇ ਵੀ ਦਸ ਹਜ਼ਾਰ ਕਿੱਲੇ ਦਾ ਮਿਲਦਾ, ਉਹ ਕਿਸੇ ਸਾਲ ਮਿਲਦਾ, ਕਿਸੇ ਸਾਲ ਨਹੀਂ ਮਿਲਦਾ। ਇਹ ਪਿਛਲੇ ਸਾਲ ਮਿਲਿਆ ਨਹੀਂ, ਇੱਕ ਸਾਲ ਮਿਲਿਆ ਤੇ ਅਜੇ ਮੇਰੀ ਮਾਂ ਦੇ ਪੈਸੇ ਆ ਗਏ ਆ ਬਾਰਾਂ ਹਜ਼ਾਰ ਰੁਪਈਆ ਮੇਰਾ, ਉਹ ਵੀ ਨੀ ਮੈਂ ਤੀਹ ਹਜ਼ਾਰ ਆਣ ਦਿੱਤੇ।
ਤੁਹਾਨੂੰ ਚਾਰ ਕਿੱਲਿਆਂ ਦਾ ਕੁਝ ਨਹੀਂ ਮਿਲਿਆ?
ਨਹੀਂ ਜੀ, ਨਹੀਂ ਮਿਲਿਆ। ਹਾਂਜੀ ਹਾਂਜੀ।
ਹੋਰ ਵੀ ਇੱਥੇ ਹੈਗੇ, ਅਹ, ਖੇਤੀ ਕਰਦੇ ਹੋ?
ਹਾਂਜੀ ਹਾਂਜੀ।
ਕੀ ਨਾਂ ਤੁਹਾਡਾ?
ਮੈਂ ਧਰਮ ਸਿੰਘ ਨਾਲ।
ਤਾਂ ਕੀ- ਕਿਹੜੀ ਫਸਲ ਖਰਾਬ ਹੋਈ ਆ, ਕਿੰਨੀ ਹੋਈ ਆ?
ਉਹਦਾ ਕਮਾਦ ਸਾਡਾ ਸੀਗਾ, ਉਹ ਸਾਡਾ ਕਮਾਦ ਜਿਹੜਾ ਖਰਾਬ ਹੋ ਗਿਆ।
ਹਾਂ
ਬਾਕੀ ਇਹ ਘਰਾਂ ਦਾ ਨੁਕਸਾਨ ਬੜਾ ਹੋਇਆ, ਫ- ਫੜ ਗਏ ਆ, ਬਾਥਰੂਮ ਫੜ ਗਏ ਆ, ਵਿਹੜੇ ਫੜ ਗਏ ਆ।
ਹਾਂ ਅੱਛਾ, ਫਸਲਾਂ ਦੇ ਨਾਲ ਨਾਲ ਘਰ ਵੀ ਰੁੜ ਗਏ?
ਘਰ ਵੀ ਜ਼ਿਆਦਾ ਬਰਬਾਦ ਹੋ ਗਏ ਆ। ਉਹ ਲਿਖ ਕੇ ਤੇ ਲੈ ਗਏ ਵੀ ਕੋਈ ਅਜੇ ਤੱਕ ਕੋਈ ਇੱਕ ਪੈਸਾ ਨਹੀਂ ਦੇਣਾ ਦਿੱਤਾ ਸਰਕਾਰ ਨੇ।
ਅਹ, ਤੁਸੀਂ ਵੀ ਇਸੇ ਪਿੰਡ ਦੇ ਹੋ?
ਹਾਂਜੀ ਹਾਂਜੀ। ਹਰਜਿੰ
ਕੀ ਨੁਕਸਾਨ ਹੋਇਆ ਤੁਹਾਡਾ?
ਸਾਡੇ ਇੱਥੇ ਪੱਠੇ ਪੁੱਠੇ ਸੀ, ਉਹ ਮਰ ਗਏ। ਉਹਦੇ ਪਾਰਲੇ ਬੰਨੇ ਪੈਲੀ ਸੀ ਉੱਥੇ ਗੰਨਾ ਗੁੰਨਾ।
ਕਿੰਨੀ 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 ਜ਼ਮੀਨ ਆ ਤੁਹਾਡੇ ਕੋਲ?
ਮੇਰੇ ਕੋਲ ਸਾਢੇ ਤਿੰਨ ਕਿੱਲੇ ਆਏ।
ਤੇ ਸਾਰੀ ਫਸਲ ਮਾਰੀ ਗਈ?
ਹਾਂਜੀ ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਇਹ ਹਰਜਿੰਦਰ ਸਿੰਘ ਆ, ਅਪਾਹਜ ਆ, ਹੈਂਡੀਕੈਪ ਆ। ਸਰਕਾਰ ਨੂੰ ਜ਼ਰੂਰ ਤੁਹਾਨੂੰ ਇਹ ਮਿਲਦੀ ਇਹਦੀ ਪੈਨਸ਼ਨ ਮਿਲਦੀ ਇਹਦੀ?
ਨਹੀਂ, ਕੁਛ ਨਹੀਂ ਮਿਲਦਾ।
ਹੈਂਡੀਕੈਪ ਹੋ ਤੁਸੀਂ। ਇਹ ਸੱਟ ਲੱਗੀ ਆ ਕਿ ਜਾਂ?
ਨਹੀਂ, ਸ- ਸੱਟ ਲੱਗੀ, ਮੈਂ ਗੱਡੀ ਚਲਾਉਂਦਾ ਸੀ, ਮੇਰੇ ਦੋ ਹਜ਼ਾਰ ਉੱਨੀ ਦੇ ਵਿੱਚ ਸੱਟ ਲੱਗੀ ਸੀ, ਮੈਂ ਰੱਸਾ ਟੁੱਟ ਕੇ ਥੱਲੇ ਡਿੱਗ ਪਿਆ ਸੀ।
ਹਾਂ।
ਤੇ ਉਹ- ਮੈਂ ਉਦੋਂ ਦੇ ਮੇਰੇ ਤੇ ਪੈਸੇ ਲੱਗਣ ਡਏ ਆ, ਮਿਲਦਾ ਮੁਲਦਾ ਕੁਛ ਨਹੀਂ ਪੈਨਸ਼ਨ ਪੁਨਸ਼ਨ।
ਹਰਜਿੰਦਰ ਸਿੰਘ ਆ, ਫਸਲ ਵੀ ਬਰਬਾਦ ਹੋ ਗਈ ਆ, ਹੈਂਡੀਕੈਪ ਆ। ਹੋਰ ਵੀ ਇੱਥੇ ਅ, ਜ਼ਿਮੀਂਦਾਰ ਹੈਗੇ ਆ। ਆ ਤੁਹਾਡਾ ਕਿੰਨਾ ਕੁ ਰਕਬਾ ਖਰਾਬ ਹੋਇਆ?
ਸਾਡਾ ਤੇ ਦੋ ਕਿੱਲੇ ਜੀ।
ਕੀ ਕਿਹੜੀ ਫਸਲ ਆ?
ਗੰਨਾ ਜੀ।
ਤੇ ਕਿੰਨਾ ਮੁਆਵਜ਼ਾ ਮਿਲਿਆ ਉਹਦਾ?
ਕੁਛ ਨਹੀਂ ਮਿਲਿਆ ਜੀ।
ਅਜੇ ਤੱਕ ਕੁਝ ਨਹੀਂ ਮਿਲਿਆ?
ਨਾ, ਕੁਛ ਨਹੀਂ ਮਿਲਿਆ ਅਜੇ ਤੱਕ।
ਕੋਈ ਹੋਈ ਗੱਲਬਾਤ ਕਿਸੇ ਨਾਲ? ਕੀ ਮਸਲਾ ਕੀ ਆ?
ਕਹਿੰਦੇ ਲਿਖ ਕੇ ਲੈ ਆਏਂਗੇ, ਨਾ ਲਿਖਿਆ ਤੇ ਨਾ ਕੁਛ, ਏਦਾਂ ਹੀ ਹੈ ਜੀ। ਹਾਂਜੀ।
ਹੋਰ ਵੀ ਇੱਥੇ ਜ਼ਿਮੀਂਦਾਰ ਹੈਗੇ ਆ। ਭਾਜੀ, ਤੁਸੀਂ ਵੀ ਖੇਤੀ ਕਰਦੇ ਹੋ?
ਹਾਂਜੀ, ਖੇਤੀ।
ਕਿੰਨੀ ਖੇਤੀ ਆ ਤੁਹਾਡੇ ਕੋਲ?
ਛੇ ਕਿੱਲੇ।
ਤੇ ਛੇ ਕਿੱਲਿਆਂ ਦੇ ਵਿੱਚ ਕਿੰਨੀ ਫਸਲ ਬਰਬਾਦ ਹੋਈ ਹੈ?
ਸਾਰੀ ਬਰਬਾਦ ਹੀ ਹੈ ਇੱਥੇ, ਪਾਣੀ ਗਲ ਗਲ ਦੇ ਪਾਣੀ ਉੱਪਰ ਤੱਕ ਫਿਰਿਆ ਪਾਣੀ। ਹਾਂਜੀ।
ਕਿਹੜੀ ਫਸਲ ਸੀ ਤੁਹਾਡੀ?
ਗੰਨਾ ਸੀ।
ਸਾਰਾ ਗੰਨਾ ਖਰਾਬ ਹੋ ਗਿਆ। ਤੇ ਸਰਕਾਰ ਕਹਿੰਦੀ ਆ ਵੀ ਕਿੱਲੇ ਦਾ ਵੀਹ ਹਜ਼ਾਰ, ਇੱਕ ਹੈਕਟੇਅਰ ਦਾ ਪੰਜਾਹ ਹਜ਼ਾਰ, ਮਤਲਬ ਢਾਈਆਂ ਕਿੱਲਿਆਂ ਦਾ ਪੰਜਾਹ ਹਜ਼ਾਰ ਤੁਹਾਡੇ ਖਾਤੇ ਦੇ ਵਿੱਚ ਆ ਚੁੱਕਾ।
ਇੱਕ ਰੁਪਈਆ ਨਹੀਂ ਆਇਆ ਜੀ, ਐਵੇਂ ਗੱਲਾਂ ਹੀ ਨੇ। ਹਾਂਜੀ, ਕੋਈ ਪੈਸਾ ਨਹੀਂ ਆਇਆ, ਕੁਛ ਨਹੀਂ ਆਇਆ ਸਾਡੇ ਤੇ। ਮੈਂ ਨਾ ਤਕਰੀਬਨ ਗਰਦੌਰੀ ਕਰਨ ਨਹੀਂ ਕੋਈ ਆਇਆ ਸਾਡੇ ਤੇ।
ਇੱਕ ਟਰੱਕ ਆਇਆ ਇੱਥੇ ਅੱਡੇ ਵਿੱਚ, ਉਹ ਜਿਹੜੇ ਬੰਦੇ ਜਿਹਨਾਂ ਦਾ ਮਲਾਪ ਆ ਜਾਂ ਤਗੜੇ ਬੰਦੇ ਆ, ਉਹ ਲੈ ਗਏ ਆ।
ਕੀ ਲੈ ਗਏ ਆ?
ਕਣਕ ਦਾ ਬੀਜ ਜਿਹੜਾ ਮਿਲਦਾ, ਉਹ ਸਾਨੂੰ ਉਹ ਵੀ ਨਹੀਂ ਮਿਲਿਆ।
ਭਗਵੰਤ ਮਾਨ ਦੀ ਫੋਟੋ ਲੱਗੀ ਸੀ ਉੱਤੇ ਗੱਡੀ। ਹਾਂਜੀ। ਉਹ ਜਿਹੜੇ ਭਗਵੰਤ ਮਾਨ ਦੀ ਗੱਡੀ ਇੱਕ ਭੇਜੀ ਕਣਕ ਦੀ, ਉਹਦੇ ਫੋਟੋ ਲੱਗੀ ਭਗਵੰਤ ਮਾਨ ਦੀ। ਉਹ ਇੱਕ ਗੱਡੀ ਵੰਡ ਕੇ ਤੇ ਉਹ ਜਿਹੜੇ ਆਪਣੇ ਚ- ਜਿਹੜੇ ਚੇਲੇ ਚਮਟੇ ਸੀ ਉਹਨਾਂ ਦੇ, ਉਹਨਾਂ ਨੇ ਆਪਣਾ ਅਹ, ਦੇਤਾ, ਬੀਜ ਦੇਤਾ, ਬਾਕੀ ਕਿਸਾਨ ਵਿਚਾਰੇ ਏਦਾਂ ਹੀ ਰਹਿ ਗਏ ਆ।
ਕੁਦਰਤ ਨੇ ਜਦੋਂ ਬਰਬਾਦੀ ਦਾ ਮੁੱਢ ਬੰਨਿਆ, ਕੁਦਰਤ ਨੇ ਇਹ ਨਹੀਂ ਵੇਖਿਆ ਗਰੀਬ ਆ, ਅਮੀਰ ਆ, ਇਹ ਆਮ ਆਦਮੀ ਪਾਰਟੀ ਵਾਲਾ, ਇਹ ਅਕਾਲੀ ਆ, ਇਹ ਕਾਂਗਰਸੀ ਆ। ਪਰ ਹੁਣ ਇਹਨਾਂ ਲੋਕਾਂ ਦੀ ਜ਼ਬਾਨੀ ਸੁਣ ਲਓ ਕਿ ਜਿਹੜੀ ਸਰਕਾਰ ਵੱਲੋਂ ਸਹੂਲਤ ਆ ਰਹੀ ਆ, ਉਹ ਹੁਣ ਕਾਂਗਰਸੀ ਤੇ ਅਕਾਲੀ ਕਰਕੇ, ਕਾਂਗਰਸੀ ਅਕਾਲੀ ਕਰਕੇ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਹੋਰ ਵੀ ਇੱਥੇ ਹੈਗੇ ਆ। ਵੀਰੇ, ਅਹ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਤਿੰਨ ਕਿੱਲੇ ਗੰਨਾ ਖਰਾਬ ਹੋਇਆ, ਕਿੱਲਾ ਮੱਤ ਖਰਾਬ ਹੋਈ ਆ।
ਹੋਰ ਘਰਾਂ ਦਾ ਮਾਹੌਲ?
ਘਰ ਤੇ ਖਰਾਬ ਆ ਪੂਰਾ ਹੀ।
ਘਰ ਵੀ ਖਰਾਬ ਹੋ ਗਿਆ?
ਘਰ ਤੇ ਪੂਰਾ ਖਰਾਬ ਆ।
ਘਰ ਦਾ ਮੁਆਵਜ਼ਾ ਕੋਈ ਲਿਖਿਆ?
ਕੁੱਖ ਨਹੀਂ ਆਇਆ, ਨਹੀਂ ਆਇਆ ਜੀ।
ਕੀ ਨਾਂ ਤੁਹਾਡਾ?
ਸੁਖਵਿੰਦਰ ਸਿੰਘ।
ਇਹ ਸੁਖਵਿੰਦਰ ਸਿੰਘ ਆ। ਜਦੋਂ ਤਾਜੇ ਤਾਜੇ ਹੜ੍ਹ ਆਏ ਸੀ, ਅਸੀਂ ਇਹਨਾਂ ਦੇ ਘਰ ਦਾ ਸਾਰੇ ਹਾਲਾਤ ਵੇਖ ਕੇ ਗਏ ਸੀ, ਇਹਨਾਂ ਦੀ ਸਾਰੀ ਖਬਰ ਕੀਤੀ ਸੀ। ਸੋ ਅੱਜ ਤਿੰਨਾਂ ਮਹੀਨਿਆਂ ਬਾਅਦ ਆਏ ਆ, ਕੁਛ ਨਹੀਂ ਆ, ਕੁਝ ਮਾਤਾਵਾਂ ਵੀ ਹੈਗੀਆਂ। ਅ, ਭੈਣ ਜੀ, ਅਹ, ਕਹਿੰਦੇ ਪੈਸੇ ਬੜੇ ਦੇ ਦਿੱਤੇ ਸਰਕਾਰ ਨੇ, ਮਿਲੇ?
ਵੀਰੇ, ਕੁਛ ਨਹੀਂ ਦਿੱਤਾ ਸਰਕਾਰ।
ਕੀ ਕੀ ਨੁਕਸਾਨ ਹੋਇਆ ਤੁਹਾਡਾ?
ਸਾਡੀ ਪੈਲੀ ਵੀ ਖਰਾਬ ਹੋ ਗਈ, ਰੇਤਾ ਪੈ ਗਈ ਆ ਦੋ ਕਿੱਲਿਆਂ ਵਿੱਚ। ਸਾਡਾ ਘਰ ਉਹ ਵਾਲਾ ਦੇਖ ਲਓ ਤੁਸੀਂ, ਸਾਰਾ ਖਰਾਬ ਹੋ ਚੁੱਕਿਆ, ਕੋਈ ਨਹੀਂ ਆਇਆ।
ਅੱਛਾ, ਪੈਲੀ ਵੀ ਖਰਾਬ ਹੋ ਗਈ ਤੇ ਘਰ ਵੀ?
ਹਾਂਜੀ, ਘਰ ਜਾ ਕੇ ਤੁਸੀਂ ਆਪ ਖੁਦ ਦੇਖ ਲਓ ਜਾ ਕੇ, ਛੇ ਛੇ ਸੱਤ ਸੱਤ ਫੁੱਟ ਪਾਣੀ ਸੀਗਾ।
ਜੋ ਸਮਾਨ ਸੀ ਉਹ ਵੀ ਖਰਾਬ ਹੋ ਗਿਆ, ਥੋੜਾ ਅਸੀਂ ਕੱਢ ਲਿਆ ਕਿਸੇ ਦੇ ਘਰ ਦਾ।
ਖੇਤੀ ਖੇਤੀ ਕਰਦੇ ਹੋ?
ਹਾਂਜੀ, ਖੇਤੀ ਕਰਦੇ ਆ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਆ, ਦੋ ਕਾਕੇ ਆ।
ਅੱਛਾ, ਉਹ ਉਹ ਵੀ ਖੇਤੀ ਕਰਦੇ ਕਿ ਜਾਂ ਹੋਰ ਕੰਮ?
ਨਹੀਂ ਨਹੀਂ, ਪੜ੍ਹਦੇ ਆ ਹਲੇ।
ਉਹ ਪੜ੍ਹਦੇ ਆ ਜੀ?
ਹਾਂਜੀ।
ਤੇ ਇਹ ਤੁਹਾਡਾ ਘਰ ਵੀ ਖਰਾਬ ਹੋ ਗਿਆ, ਖੇਤੀ ਵੀ ਖਰਾਬ ਹੋ ਗਈ ਆ, ਕੋਈ ਕਿਸੇ ਨੇ ਕੋਈ ਮਦਦ
ਨਹੀਂ ਨਹੀਂ ਵੀਰੇ, ਕੋਈ ਲਿਖ ਕੇ ਲੈ ਜਾਂਦੇ ਆ, ਕੋਈ ਨਹੀਂ ਮੁੜ ਕੇ ਆਂਦਾ ਵੀ ਤੁਹਾਨੂੰ ਘਰ ਬਣਾ ਦਾਂਗੇ, ਕੋਈ ਨਹੀਂ ਮੁੜ ਕੇ ਆਇਆ।
ਹੋਰ ਵੀ ਮਾਈਆਂ ਬੀਬੀਆਂ ਹੈਗੀਆਂ। ਭੈਣੇ, ਅਹ ਤੁਹਾਡੇ ਘਰਾਂ ਦਾ ਕਿਵੇਂ ਰਿਹਾ, ਕਿੰਨਾ ਕੁ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਫਸਲ ਦਾ ਕਿੰਨਾ ਕੁ?
ਸਾਡੇ ਭਰਾਵਾ ਇਹ ਤੇਰਾ ਨੁਕਸਾਨ ਹੋ ਗਿਆ, ਅੰਦਰ ਬਹਿ ਗਏ ਨੇ, ਹੈਂ। ਅੰਦਰ ਅੰਦਰ ਬਹਿ ਗਏ ਨੇ, ਕਮਾਦ ਖਰਾਬ ਹੋ ਗਿਆ। ਹਾਂ, ਆਹ ਕੋਠਾ ਤੇ ਉਹ ਅੰਦਰ ਸਾਰੇ ਬਹਿ ਗਏ ਅੰਦਰ।
ਸਰਕਾਰ ਤੇ ਕਹਿੰਦੀ ਵੀ ਵੀਹ ਹਜ਼ਾਰ ਕਿੱਲੇ ਦਾ ਤੁਹਾਨੂੰ ਦੇ ਦਿੱਤਾ।
ਨਾ, ਸਾਨੂੰ ਕੁਛ ਨਹੀਂ ਦਿੱਤਾ, ਸਾਡੀ ਫਸਲ ਵੀ ਇੱਕ ਬੜੀ ਬਰਬਾਦ ਹੋਈ ਆ, ਕਮਾਦ ਸਾਡਾ ਪੈਲੀ ਵਿੱਚ ਖੜਾ ਆ ਜੀ।
ਕੀ ਨਾਂ ਤੁਹਾਡਾ?
ਪਿਆਰ ਕੌਰ।
ਇਹ ਪਿੰਡ ਹਸਨਪੁਰ ਦੀ ਰਹਿਣ ਵਾਲੀ ਬੀਬੀ ਪਿਆਰ ਕੌਰ ਆ। ਇਹਨਾਂ ਦਾ ਕਹਿਣਾ ਕਿ ਸਾਡੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਬੁਰੀ ਤਰ੍ਹਾਂ। ਸੋ ਇਹ ਇਹ ਪਿੰਡ ਦੇ ਲੋਕ ਆ। ਹਾਂਜੀ,
ਦਰਿਆ ਦੇ ਵਿੱਚ ਕਮਾਦ ਆ ਸਾਰਾ ਵੱਢ ਕੇ ਦਰਿਆ ਸੁੱਟ ਛੜਿਆ।
ਦਰਿਆ ਚ ਦਰਿਆ 'ਚ ਸੁੱਟਤਾ?
ਹੋਰ ਉੱਥੇ ਹੀ ਮੁੱਢ ਵੱਢ ਕੇ ਸੁੱਟ ਛੜਿਆ, ਪੈਲੀ ਬਾਹਰ ਸੁੱਟ ਛੜਿਆ। ਫਸਲ ਦੀ ਬਰਬਾਦੀ ਬਹੁਤ ਜ਼ਿਆਦਾ ਹੋ।
ਹੁਣ ਅੱਗੇ ਫਸਲ ਬੀਜੀ ਕੋਈ ਕਿ ਨਹੀਂ ਅਜੇ?
ਅਜੇ ਨਹੀਂ ਬੀਜੀ ਕੋਈ ਵੀ, ਅਜੇ ਕੋਈ ਨਹੀਂ ਬੀਜੀ।
ਪਹਿਲੀ ਫਸਲ ਖਰਾਬ ਹੋ ਗਈ ਆ, ਅਗਲੀ ਬੀਜਣ ਦੀ ਕੋਈ ਉਮੀਦ ਨਹੀਂ ਆ। ਸੋ ਇਹ ਸਰਹੱਦ ਦੇ ਖੇਤਰ ਤੇ ਜਦੋਂ ਕਦੇ ਜੰਗ ਲੱਗਦੀ ਆ, ਜਦੋਂ ਕਦੇ ਪੰਜਾਬ ਦਾ ਅ, ਜਾਂ ਹਿੰਦੁਸਤਾਨ ਦਾ ਜਾਂ ਇੰਡੀਆ ਦਾ ਕੋਈ ਮਸਲਾ ਬਣਦਾ ਲੜਾਈ ਦਾ, ਤੇ ਸਭ ਤੋਂ ਪਹਿਲਾਂ ਇਹ ਲੋਕ ਉਸ ਸਮੱਸਿਆ ਦਾ, ਉਸ ਮਸਲੇ ਦਾ, ਉਸ ਜੰਗ ਯੁੱਧ ਦਾ ਖਮਿਆਜਾ ਭੁਗਤਦੇ ਆ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਲੋਕ। ਹਾਂਜੀ।
ਇਕਹੱਤਰ ਚ ਅਸੀਂ ਜਦੋਂ ਇਕਹੱਤਰ ਦੀ ਲੜਾਈ ਹੋਈ ਨਾ, ਰੇੜੀਆਂ ਸਾਡੇ ਕੋਲ, ਅਸੀਂ ਸਮਾਨ ਲੱਦ ਕੇ ਮੋੜੇ ਮੈਨਸ ਹੁੰਦੇ ਆ, ਰੇੜੀਆਂ ਦੇ ਪਾਰ ਖੜਦੇ ਨਹੀਂ ਤੇ ਮੌਕੇ ਤਾਰ ਵੇਚਦਾ ਜਦੋਂ ਮੈਨਸ ਨਾਲ ਲਾਏ ਸੀ।
ਫੌਜ ਦੀ ਮਦਦ ਕਰਦੇ?
ਹਾਂਜੀ, ਫੌਜ ਦੀ ਮਦਦ ਕੀਤੀ ਅਸੀਂ ਜੀ। ਹਾਂਜੀ ਹਾਂਜੀ, ਅਸੀਂ ਫੌਜ ਦੀ ਮਦਦ ਕੀਤੀ, ਨਾਲ ਹੋ ਗਏ।
ਤੇ ਫਿਰ ਜਦੋਂ ਹੜ੍ਹ ਆਏ ਫਿਰ ਫੌਜ ਨੇ ਵੀ ਮਦਦ ਕੀਤੀ ਕਿ ਨਹੀਂ ਤੁਹਾਡੀ?
ਆ ਫੌਜ ਚਲੋ ਉਦੋਂ ਅਠਾਸੀ ਹੜ੍ਹ ਆਏ ਪਹਿਲਾਂ ਦ- ਅੰਦਰ ਆ, ਇਹਦੇ ਤੇ ਬਗਾਨੀ ਜ਼ਮੀਨ ਚ ਬੈਠੇ, ਜ਼ਮੀਨ ਤੁਹਾਡੀ ਤੁਸੀਂ ਪਾਰ ਆ। ਇਹ ਇੱਧਰ ਘਰ ਹੋਇਆ, ਇੱਧਰ ਹੈ ਅ, ਪੰਜ ਕਿੱਲੇ ਪੰਚਾਇਤ ਸੀ। ਇਹ ਜਿਹੜੇ ਦੋਵੇਂ ਪਿੰਡ ਨਹੀਂ।
ਅੱਛਾ, ਤੁਹਾਡੀ ਜ਼ਮੀਨ ਇੱਥੇ ਨਹੀਂ ਹੈਗੀ?
ਇੱਥੇ ਨਹੀਂ ਆ।
ਪਿੰਡ ਪਹਿਲਾਂ ਹੋਰ ਹੀ ਕਿਤੇ?
ਹਾਂ, ਉਹ ਪ- ਪਰੇ ਹੀ ਦਰਿਆ ਦੇ ਵਿੱਚ ਉੱਥੇ ਰਹਿੰਦੇ ਬੁੱਢੇ ਛੰਨਾ ਹੀ ਢਾਹ ਲਿਆ ਮਾਂ। ਮੈਂ ਤਾਂ ਤੈਨੂੰ ਹੁਣ ਸੱਚੀ ਗੱਲ ਦੱਸਾਂ ਦਿਲ ਦੀ, ਇੱਕ ਕਿੱਲਾ ਹੀ ਰਾਤ ਤੋਂ ਵੇਚ ਕੇ ਦੋ ਤੇ ਕੁੜੀਆਂ ਵਿਆਹੀਆਂ, ਤਿੰਨ ਮੁੰਡਾ ਵਿਆਹ, ਤੇ ਇਹ ਘਰ ਛੱਤੇ ਦਾ ਹੀ ਪੈਲੀ ਵੇਚ ਕੇ ਕਿੱਲਾ।
ਆਹ ਵਾ ਪੰਜਾਬ ਦੀ ਅਸਲ ਸੱਚਾਈ। ਕੀ ਨਾਮ ਤੁਹਾਡਾ?
ਸੱਚੀ ਗੱਲ, ਦਰਬਾਰਾ ਸਿੰਘ ਮੇਰਾ ਨਾਂ।
ਦਰਬਾਰਾ ਸਿੰਘ ਕਹਿੰਦੇ ਵੀ ਕਿੱਲਾ ਪੈਲੀ ਵੇਚ ਕੇ ਧੀਆਂ ਦੇ ਕਾਰਜ ਕੀਤੇ ਆ।
ਉਹ ਨਾ, ਦੋ ਰੰਡੀਆਂ ਹੋ ਗਈਆਂ ਹੁਣ।
ਵਿਧਵਾ ਹੋ ਗਈਆਂ।
ਵਿਧਵਾ ਹੋ ਗਈਆਂ ਅਜੇ ਇੱਕ ਇੱਕ ਨੂੰ ਸੱਤ ਸਾਲ ਹੋਏ ਵਿਆਹ ਨੂੰ, ਉੱਥੋਂ ਹੁਣ ਆਪ।
ਹੁਣ ਜ਼ਮੀਨ ਹੈਗੀ ਕੋਲ ਤੁਹਾਡੇ ਕੋਲ?
ਆ ਕੋਲ ਮੇਰੇ ਕੋਲ ਸਾਢੇ ਚਾਰ ਕਿੱਲੇ ਪਿਓ ਦੀ ਮਾਲਕੀ।
ਤੇ ਇੱਕ ਕਿੱਲਾ ਵੇਚਿਆ? ਇੱਕ ਕਿੱਲਾ ਵੇਚਿਆ?
ਹਾਂ, ਸਾਢੇ ਪੰਜ ਕਿੱਲੇ ਪੈਲੀ ਜੀ।
ਇੱਕ ਕਿੱਲਾ ਵੇਚਤਾ।
ਹਾਂਜੀ, ਵੇਚਤਾ ਜੀ।
ਇਹ ਗੁਰਬਤ ਆ, ਪਰ ਅਜੇ ਵੀ ਉਹਨਾਂ ਨੇ ਹੌਸਲਾ ਨਹੀਂ ਛੱਡਿਆ।
ਮੇਰੀ ਪੈਨਸ਼ਨ ਨਹੀਂ ਲੱਗੀ ਜੀ।
ਚਲੋ ਉਹ ਪੈਨਸ਼ਨ ਵਾਲੀਆਂ ਗੱਲਾਂ ਫੇਰ ਕੇ।
ਹਾਂ, ਗੱਲ-
ਅੱਛਾ, ਹੁਣ ਜਿਹੜੀ ਇਹ ਫਸਲ ਆ, ਇਹ ਵੱਢਣ ਯੋਗ, ਵੇਚਣ ਯੋਗ ਹੈਗੀ ਜਿਹੜੀ ਖੜੀ ਹੈ ਤੁਹਾਡੀ?
ਹੁਣ ਮੇਰੇ ਕੋਲ ਕਿੱਲਾ ਕੁ ਕਮਾਲ ਆ ਬਸ।
ਉਹ ਹੈਗਾ ਵ- ਵੱਢਿਆ ਜਾਊਗਾ?
ਹਾਂਜੀ ਹਾਂਜੀ, ਉਹ ਵੱਡੇ ਜਾਣਾ। ਉਹ ਨਹੀਂ ਨਹੀਂ, ਉਹ ਨਹੀਂ ਖਰਾਬ ਹੋਇਆ।
ਉਹ ਖਰਾਬ ਨਹੀਂ ਹੋਇਆ? ਤੇ ਜਿਹੜਾ ਤੁਹਾਡਾ ਸਬਜ਼ੀ ਵਾਲਾ ਜਿਹੜਾ ਮ- ਰਕਬਾ ਹੈ,
ਆ, ਉਹ ਚਾਰ ਕਿੱਲੇ ਪੈਲੀ ਦੇ ਕੋਈ ਉਹਦਾ ਕੰਮ ਹੀ ਹੋ ਗਿਆ ਵਿੱਚ।
ਉਹਦਾ ਕੋਈ ਪੈਸਾ ਨਹੀਂ ਮਿਲਿਆ?
ਨਹੀਂ ਨਹੀਂ, ਕੋਈ ਪੈਸਾ।
ਉੱਥੇ ਅੱਗੇ ਅੱਗੇ- ਅੱਗੇ ਕਣਕ ਵਗੈਰਾ ਬੀਜੀ ਜਾਊ ਇਹ 'ਚ?
ਆਹ ਬੀਜਾਂਗੇ। ਉਹ ਦੋ ਕਿੱਲੇ ਦੇ ਰੇਤਾ ਪੈਦਾ, ਉਹ ਕਿਸੇ ਮਸ਼ੀਨ ਵਾਲੇ ਨਾਲ ਸੰਬੰਧ ਕੀਤਾ ਵੀ ਚੁੱਕ ਕੇ ਲੈ ਜਾ ਤੇ ਅਸੀਂ ਤੇਰਾ ਸੇਵਾ ਪਾਣੀ ਕਰਨੇ ਆ।
ਜਿਸ ਦਾ ਖੇਤ ਉਸ ਕੀ ਰੇਤ।
ਹਾਂਜੀ।
ਇਹ ਵੀ ਸਰਕਾਰ ਦੀ ਯੋਜਨਾ। ਇਹਨਾਂ ਦੇ ਪੈ- ਅਹ ਦੋ ਕਿੱਲਿਆਂ ਦੇ ਰੇਤਾ ਪਈ ਹੈ?
ਆਹ ਦੋ ਕਿੱਲੇ ਚ।
ਦੋ ਕਿੱਲਿਆਂ 'ਚ ਰੇਤਾ ਪੈ ਗਈ ਆ, ਚਾਰ ਕਿੱਲੇ ਜ਼ਮੀਨ ਆ।
ਆਹ ਢਾਈ ਕਿੱਲੇ ਬਚੀ।
ਸੋ ਇਹ ਅਸਲੀਅਤ ਆ ਇਹਨਾਂ ਬਾਰਡਰ ਦੇ ਲੋਕਾਂ ਦੀ, ਸਰਹੱਦ ਦੇ ਲੋਕਾਂ ਦੀ, ਜ਼ਿਲ੍ਹਾ ਗੁਰਦਾਸਪੁਰ ਦੇ ਲੋਕਾਂ ਦੀ। ਹੁਣ ਤੁਸੀਂ ਇੱਕ ਵਾਰੀ ਦੱਸ ਦਿਓ, ਹੱਥ ਖੜੇ ਕਰੋ ਵੀ ਜਿਹਨੂੰ ਜਿਹਨੂੰ ਮੁਆਵਜ਼ਾ ਮਿਲਿਆ, ਇੱਕ ਵਾਰੀ ਹੱਥ ਖੜੇ। ਹੜ੍ਹ ਦੇ ਨਾਲ, ਬਰਸਾਤ ਦੇ ਨਾਲ ਕਿਸਾਨਾਂ ਦਾ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ, ਕਿੰਨੀ ਫਸਲ ਖਰਾਬ ਹੋਈ ਆ, ਉਹਦੀ ਜ਼ੀਰੋ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਸਾਰੀ ਅਸੀਂ ਇਹ ਤਸਦੀਕ ਕਰਨ ਆਏ ਆ। ਸੋ ਇਹ ਪਿੰਡ ਅ, ਕਿਹੜੇ ਪਿੰਡ ਦਾ ਰਕਬਾ ਭਾਜੀ ਇਹ?
ਇਹ ਸ੍ਰੀ ਰਾਮਪੁਰ ਦਾ, ਸ੍ਰੀ ਰਾਮਪੁਰ ਦਾ।
ਰਾਮਪੁਰ ਦਾ। ਤੇ ਇਹਦੇ ਵਿੱਚ ਅ, ਅ, ਕਿੰਨਾ ਕੁ ਕਮਾਦ ਦਾ ਜਿਹੜਾ ਬਰਬਾਦੀ ਹੋ ਗਈ ਹੈ?
ਇਹ ਤਕਰੀਬਨ ਜਿਹੜਾ ਸ੍ਰੀ ਰਾਮਪੁਰ ਦਾ ਰਕਬਾ ਇਹ ਕਾਫੀ ਖਤਮ ਹੋ ਗਿਆ ਹੈ।
ਹੂੰ।
ਇਹ ਥੋੜਾ ਰਕਬਾ ਵਾ ਜਿਹੜਾ ਆਸ ਪਾਸੇ ਪੈਂਦਾ।
ਸੋ ਨਾਲ ਨਾਲ ਗੱਲ ਕਰਦੇ ਆ, ਨਾਲ ਨਾਲ ਤੁਹਾਨੂੰ ਇਹ ਦਿਖਾਉਂਦੇ ਆ ਕਿ ਜਿਹੜਾ ਕਮਾਦ ਖਤਮ ਹੋ ਚੁੱਕਿਆ। ਇਹ ਔਸਤਨ ਉਦਾਂ ਕਿੰਨਾ ਕੁ ਅ, ਜਿਹੜਾ ਵਾ ਅ, ਗੰਨਾ ਅ, ਨਿਕਲ ਜਾਂਦਾ ਵਾ ਆਪਣੇ ਇਹ ਜਿਹੜਾ ਕਮਾਦ ਕਿੱਲੇ ਦੇ ਵਿੱਚੋਂ ਕਿੰਨਾ ਕੁ ਨਿਕਲ ਜਾਂਦਾ?
ਇਹ ਚਾਰ ਸੌ ਕੁਆਂਟਲ ਨਿਕਲ ਜਾਂਦਾ ਕਿੱਲੇ ਦਾ ਜੇ ਨਾ ਖਰਾਬ ਹੋਏ ਤੇ।
ਤੇ ਹੁਣ ਇਹ ਖਰਾਬ ਹੋ ਗਿਆ, ਹੁਣ ਇੱਕ ਹੁਣ ਕੁਛ ਨਹੀਂ ਹੈ।
ਉਹ ਉਹੀ ਕੋਈ ਸੌ ਕੁਆਂਟਲ ਖਿੱਚ ਕੇ, ਸੱਤਰ ਅੱਸੀ ਕੁਆਂਟਲ ਕਿੱਲੇ ਦਾ ਉਹ ਵੀ ਖਿੱਚ ਗਏ।
ਉਮੀਦ ਹੈਗੀ ਇਹਦੀ ਬਚਨ, ਥੋੜੀ ਬਹੁਤੀ ਫਸਲ ਦੀ ਉਮੀਦ ਹੈਗੀ ਕੋਈ?
ਜੇ ਹੁਣ ਡੇਢ ਸੌ ਰੁਪਈਆ ਲੈਣਗੇ ਭਈਏ ਤੇ ਫਿਰ ਇਹਨੂੰ ਕੀ ਕਰਾਂਗੇ? ਫਿਰ ਅੱਗ ਹੀ ਲਾਵਾਂਗੇ ਇਹਨੂੰ, ਵਿੱਚੇ ਵਾਵਾਂਗੇ, ਹੋਰ ਕੀ ਕਰਨਾ।
ਅੱਛਾ, ਵੀ ਜਿੰਨੀ ਤੁਹਾਨੂੰ ਕਮਾਈ ਹੋਣੀ ਓਨੀ ਸੋਚਦੇ ਤੁਸੀਂ ਵੀ ਖਰਚਾ ਆ ਜਾਣਾ ਇਹਨੂੰ ਵੱਢਣ।
ਇਹਨੂੰ ਖਰਚਾ ਆ ਜਾਣਾ, ਇਹਨੂੰ ਫਿਰ ਵਿੱਚੇ ਪਾ ਦੇਵਾਂਗੇ ਜਾਂ ਅੱਗ ਲਾ ਕੇ ਵਿੱਚ
ਆ ਤੇ ਮਿਲ ਤੇ ਲਿਜਾਉਣ ਦਾ ਵੱਖਰਾ ਖਰਚਾ।
ਉਹ ਸੌ ਉਹ ਵੱਖਰਾ ਹੀ।
ਸੋ ਤੁਸੀਂ ਆਹ ਦੇਖ ਸਕਦੇ ਹੋ ਵੀ ਆਹ ਗੰਨੇ ਦੀ ਫਸਲ ਆ, ਆਹ ਜਿਹੜੀ ਆ ਬੁਰੀ ਤਰ੍ਹਾਂ ਜਿਹੜੀ ਆ ਹੜ੍ਹ ਦੇ ਕਾਰਨ ਆ। ਸ਼ਰਮਾ ਜੀ, ਇੱਧਰ ਨੂੰ ਕਰੋ ਕੈਮਰਾ। ਆਹ ਵੇਖੋ, ਆਹ ਸਾਰੀ ਫਸਲ ਜਿਹੜੀ ਆ ਇਹ ਬਰਬਾਦ ਹੋ ਚੁੱਕੀ ਆ। ਇਹਦੇ ਆ ਜਿਹੜੀ ਆ ਇਹਦਾ ਨਮੂਨਾ ਆਹ ਵੇਖੋ, ਆਹ ਬਾਲਣ ਬਣ ਚੁੱਕਿਆ ਇਹਦਾ ਜਿਹੜਾ ਆ ਸਾਰਾ। ਆ ਦਿਖਾਓ ਆਪਣੇ ਹੱਥੀਂ ਆ ਕੇ ਭਾਜੀ, ਆਹ ਜਿਹੜਾ ਝਾਤੀ ਮਰਾ ਦਿਓ, ਇਹਦੀ ਸਾਰੀ ਹੀ ਫਸਲ ਜਿਹੜੀ ਹਰੀ ਨਜ਼ਰ ਆ ਰਹੀ ਆ। ਤੇ ਦੂਜੇ ਪਾਸੇ ਤੁਸੀਂ ਆਹ ਵੇਖ ਲਓ, ਆਹ ਜਿਹੜਾ ਸਾਰਾ ਹੀ ਸੁੱਕ ਚੁੱਕਾ ਇਹ। ਔਰ ਇਹ ਇੱਕ ਏਕੜ ਨਹੀਂ, ਦੋ ਏਕੜ ਨਹੀਂ, ਇਹ ਸੈਂਕੜੇ ਏਕੜ ਕਮਾਦ। ਅ, ਹੋਰ ਵੀ ਬਹੁਤ ਲੋਕਾਂ ਦਾ ਨੁਕਸਾਨ ਹੋਇਆ।
ਇਹ ਕਮ ਸੇ ਕਮ ਇੱਥੋਂ ਕਿਲੋਮੀਟਰ ਲੈ ਕੇ ਨਾ ਦਰਿਆ ਤੱਕ, ਇਹ ਜੈਨਪੁਰ ਤੱਕ, ਜੈਨਪੁਰ ਤੱਕ ਕਿਲੋਮੀਟਰ ਦਰਿਆ ਤੱਕ ਪੂਰਾ ਹੀ ਰਕਬਾ ਜਿਹੜਾ ਖਤਮ ਹੋ ਚੁੱਕਿਆ ਹੈ।
ਅੱਛਾ, ਇਹ ਕਿੰਨੇ ਕੁ ਪਿੰਡ ਆ ਲਗਭਗ?
ਇਹ ਤਕਰੀਬਨ ਇਹ ਜਿੱਦਾਂ ਜੈ- ਇਹ ਰਕਬਾ ਸ੍ਰੀ ਰਾਮਪੁਰ ਦਾ, ਪਿੱਛੇ ਜੈਨਪੁਰ ਆ ਗਿਆ, ਉਹਦੇ ਪਿੱਛੇ ਆ ਗਿਆ ਮਝਵਾਲ ਆ ਗਿਆ, ਅੱਗੇ ਦਰਿਆ ਆ ਜਾਂਦਾ। ਇਹ ਇਹ ਤਿੰਨ ਚਾਰ ਪਿੰਡ ਜਿਹੜੇ ਉੱਥੋਂ ਲੈ ਕੇ ਉੱਥੋਂ ਤੱਕ ਇਹ ਪਾਣੀ ਸਾਰਾ ਇੱਧਰ ਨੂੰ ਆਇਆ।
ਤੇ ਮੇਰੇ ਖਿਆਲ 'ਚ ਇੱਥੇ ਸਾਰੀ ਕਾਸ਼ਤ ਹੀ ਗੰਨੇ ਦੀ ਹੈ।
ਹਾਂਜੀ, ਪੂਰੀ ਗੰਨੇ ਦੀ ਕਾਸ਼ਤ ਹੈ, ਦਰਿਆ ਤੋਂ ਲੈ ਕੇ ਧੁਰ।
ਫਿਰ ਹੁਣ ਇਹ ਇਹ ਜਿਹੜਾ ਗੰਨਾ ਵੱਢ ਕੇ ਇਹ ਕਿੱਥੇ ਸੁੱਟਣਾ ਜਿਹੜਾ ਖਰਾਬ ਹੋ ਗਿਆ?
ਇਹਨੂੰ ਸੁੱਟਣਾ
ਇਹਦੇ ਅੱਗੇ ਫਸਲ ਕਿਹੜੀ ਬੀਜੋਗੇ ਹੁਣ?
ਇੱਥੇ ਤਾਂ ਹੁਣ ਕਣਕ ਹੀ ਬੀਜਣੀ, ਇਹਨੂੰ ਇਹਨੂੰ ਵੀ ਅੱਗ ਲਾਣੀ ਪੈਣੀ ਹੈ। ਅੱਗ ਲਾਣੇ ਦਾ ਉਹ ਵੀ ਸਰਕਾਰ ਨੇ ਇਹਨਾਂ ਤੇ ਪਰਚਾ ਕਰੋ, ਇਹਨਾਂ ਅੱਗ ਲਾਈ ਹੈ ਗੰਨੇ ਨੂੰ, ਜਿੱਦਾਂ ਪਰਾਲੀ ਦੇ ਪਰਚੇ ਕਰਦੇ ਨੇ ਉਦਾਂ ਇਹਨਾਂ ਨੇ ਕ- ਗੰਨੇ ਦੇ ਪਰਚੇ ਕਰਨੇ ਨੇ।
ਹਾਂ।
ਵੀ ਗੰਨੇ ਨੂੰ ਕਹਿੰਦੇ ਅੱਗ ਲਾਈ ਕਿਸਾਨ ਨੇ, ਉਹਦੇ ਪਰਚਾ ਕਰ ਦਿਓ।
ਇੱਕ ਮੁਸ਼ਕਲ ਥੋੜੀ ਆ ਵੀ ਇੱਕ ਮੁਸ਼ਕਲ ਤੁਹਾਨੂੰ ਦੱਸੀਏ, ਉਹ ਕਹਿੰਦੇ ਹੁਣ ਜੇ ਫਸਲ ਨੂੰ ਬਿਲੇ ਲਾਉਣਾ, ਜੇ ਖੇਤ ਸਾਫ਼ ਕਰਨਾ, ਪੈਲੀ ਜ਼ਮੀਨ ਸਾਫ਼ ਕਰਨੀ ਆ, ਤੇ ਇਹ ਖੇਤ ਨੂੰ ਆ ਜਿਹੜਾ ਕ- ਅ, ਹੋ ਚੁੱਕਿਆ, ਬਿਲਕੁਲ ਹੀ ਨਸ਼ਟ ਹੋ ਚੁੱਕੀ ਫਸਲ ਆ, ਉਹਨੂੰ ਅੱਗ ਲਾ ਕੇ ਚੁੱਕਣਾ ਪਊਗਾ। ਉਹਦੇ ਵਾਸਤੇ ਕਹਿੰਦੇ ਸਾਨੂੰ ਸਰਕਾਰ ਦਾ ਜਿਹੜਾ ਕਾਨੂੰਨ ਆ ਉਹਦਾ ਵੱਖਰਾ ਜਿਹੜਾ ਸਾਹਮਣਾ ਕਰਨਾ ਪਊਗਾ। ਤੇ ਇਹ ਅੱਗੇ ਵੀ ਕਦੀ ਅੱਗ ਉੱਗ ਲਾਉਣ ਤੋਂ ਪਰਚੇ ਦਰਜ ਹੁੰਦੇ ਇੱਧਰ?
ਨਹੀਂ, ਪਰ ਸਾਡੇ ਤੇ ਨਹੀਂ ਹੋਏ, ਉਹਦਾ ਝੋਨੇ ਦੇ ਪਰਚੇ ਹੁੰਦੇ ਆ ਲੋਕਾਂ ਦੇ ਜਿਹੜੇ ਪਿੱਛੇ ਕਿਸਾਨਾਂ ਦੇ
ਤੇ ਜੇ ਹੁਣ ਇਹਨੂੰ ਲਾਓਗੇ ਤੇ ਇੱਥੇ ਵੀ ਹੋਣਗੇ।
ਹਾਂ, ਇਹ ਸਾਡੇ ਤੇ ਹੁਣ ਕਰਨਗੇ।
ਸੋ ਇਹ ਗਰਾਊਂਡ ਜ਼ੀਰੋ ਦੀ ਜਿਹੜੀ ਆ ਉਹ ਹਕੀਕਤ ਆ। ਇਹਦੇ ਵਿੱਚੋਂ ਗੱਲਾਂ ਬਾਤਾਂ ਸੁਣ ਕੇ ਨਹੀਂ ਆਏ, ਇਹਨਾਂ ਦੇ ਨੁਕਸਾਨ ਦੀ ਤਸਦੀਕ ਕਰਨ ਵਾਸਤੇ ਇਹਨਾਂ ਦੇ ਖੇਤਾਂ ਵਿੱਚ ਆਏ ਆ। ਇਹਨਾਂ ਦੇ ਦੱਸਣ ਮੁਤਾਬਕ ਵੀ ਕੁਝ ਫਸਲ ਜਿਵੇਂ ਇਹ ਆ, ਇਹ ਪੂਰੀ ਤਬਾਹ ਹੋ ਚੁੱਕੀ ਆ। ਜਿਹੜਾ ਮਗਰ ਖੇਤ ਨੇ, ਜਿਹੜੇ ਹਰੀ ਫਸਲ ਆ, ਉਹਦੇ ਵਿੱਚੋਂ ਵੀਹ ਪਰਸੈਂਟ, ਪੱਚੀ ਪਰਸੈਂਟ, ਤੀਹ ਪਰਸੈਂਟ ਜਿਹੜੀ ਕੋਈ ਫਸਲ ਇਹਨਾਂ ਨੂੰ ਕੱਟ ਕੇ ਵੇਚਣ ਦੇ ਵਿੱਚ ਅ, ਜਿਹੜਾ ਕੋਈ ਫਾਇਦਾ ਮਿਲ ਸਕਦਾ, ਪਰ ਉਹ ਵੀ ਕਿਸਾਨਾਂ ਦੇ ਅ, ਇਹ ਫਿਰ ਇਹਨਾਂ ਦੀ ਲੇਬਰ ਕਿੰਨੀ ਕੁ ਹੁੰਦੀ ਆ ਗੰਨੇ ਦੀ?
ਇਹ ਉਦਾਂ ਦੇ ਪੰਜਾਹ ਰੁਪਏ ਲੇਬਰ ਚੱਲਦੀ ਆ ਦੀ, ਤੇ ਜਿੱਦਾਂ ਹੁਣ ਇਹ ਗੰਨਾ ਖਰਾਬ ਹੋ ਚੁੱਕਾ, ਇਹ ਸੌ ਵੀ ਲੈ ਲੈਣੇ ਭਈਆਂ ਨੇ, ਡੇਢ ਸੌ ਰੁਪਏ ਵੀ ਮੰਗਣਾ ਵੀ ਡੇਢ ਸੌ ਰੁਪਏ।
ਅੱਛਾ, ਨੁਕਸਾਨ ਵੀ ਹੋ ਗਿਆ ਤੇ ਲੇਬਰ ਵੀ ਡਬਲ।
ਹਾਂ, ਲੇਬਰ ਵੀ ਡਬਲ ਲੈਣੀ ਉਹਨਾਂ ਨੇ, ਕਿਉਂ ਉਹਨਾਂ ਦਾ ਵੇਟ ਘਟ ਗਿਆ ਨਾ।
ਇਹ ਜਿਹੜੀਆਂ ਕਿਸਾਨ ਦੀਆਂ ਮੁਸ਼ਕਲਾਂ, ਇਹਦਾ ਕਿਸਾਨ ਨੂੰ ਵੀ ਪਤਾ ਜਾਂ ਖੇਤੀ ਕਰਨ ਵਾਲਿਆਂ ਨੂੰ ਪਤਾ। ਜਿਹੜੇ ਦਫ਼ਤਰਾਂ 'ਚ ਬਾਬੂ ਬੈਠੇ ਆ ਜਾਂ ਦਫ਼ਤਰਾਂ ਦੇ ਵਿੱਚ ਅੰਕੜੇ ਬਣਾਉਣ ਵਾਲੇ ਲੋਕ ਆ, ਉਹਨਾਂ ਨੂੰ ਕੀ ਪਤਾ ਵੀ ਇਹ ਜਿਹੜੀ ਖਰਾਬ ਹੋਈ ਫਸਲ ਆ ਇਹਨੂੰ ਸਾਂਭਣਾ ਕਿਵੇਂ ਆ, ਅਗਲੀ ਫਸਲ ਕਿਵੇਂ ਬੀਜਣੀ। ਇਸ ਵਾਰ ਉਮੀਦ ਹੈਗੀ ਕਣਕ ਬੀਜੀ ਜਾਊਗੀ?
ਨਹੀਂ, ਮੁਸ਼ਕਲ ਹੈ, ਕਿਉਂਕਿ ਇੱਕ ਤੇ ਡਾਇਆ ਡੋਇਆ ਦਾ ਪ੍ਰਬੰਧ ਵੀ ਨਹੀਂਗਾ।
ਨਹੀਂ ਚਲੋ ਖਾਦ ਨੂੰ ਛੱਡ ਦਈਏ, ਇਹ ਖੇਤ ਸਾਫ਼ ਹੋ ਜਾਣਗੇ।
ਨਹੀਂ, ਖੇਤ ਸਾਫ਼ ਇਸੇ ਤਰ੍ਹਾਂ ਹੋਣਾ, ਫਿਰ ਅੱਗ ਲਾ ਗਈ, ਅੱਗ ਲਾ ਕੇ ਫਿਰ ਮੁੜ ਕੇ ਲੇਬਰ ਚੜ੍ਹਨੀ ਆ ਉਹਦੇ ਉੱਪਰ, ਚੱਕ ਕੇ ਇਹਨੂੰ ਬਾਹਰ ਖੜਨਾ ਪੈਣਾ, ਉਹਦੇ ਵਾਸਤੇ ਵੀ ਪੈਸੇ ਚਾਹੀਦੇ ਨੇ। ਤੇ
ਸੋ ਆਹ ਹਕੀਕਤ ਆ, ਤੁਸੀਂ ਦੇਖ ਲਈ ਆ। ਔਰ ਉਹ ਕੁਝ ਕਿਸਾਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਬਾਰਡਰ ਤੋਂ ਪਾਰ ਜ਼ਮੀਨ ਆ, ਅ, ਜਿੱਥੇ ਤੇ ਪਹਿਲੀ ਗੱਲ ਜਾਣਾ ਹੀ ਬੜਾ ਔਖਾ, ਉੱਥੇ ਵੀ ਅ, ਕਾਨੂੰਨ ਹੁੰਦਾ ਕੋਈ ਜਾਣ ਦਾ?
ਹਾਂਜੀ, ਉੱਥੇ ਸਵੇਰੇ ਦਸ ਵਜੇ ਗੇਟ ਖੁੱਲਦਾ, ਦਸ ਤੋਂ ਸ਼ਾਮੀ ਚਾਰ ਵਜੇ ਤੱਕ ਬਸ।
ਜਿਹੜਾ ਕੰਮ ਹੋ ਗਿਆ ਹੋ ਗਿਆ, ਬਾਕੀ
ਹਾਂਜੀ ਜੀ, ਜਿਹੜਾ ਹੋ ਗਿਆ ਹੋ ਗਿਆ।
ਸੋ ਇਹ ਇਹ ਹਕੀਕਤਾਂ ਨੇ। ਤੇ ਉੱਥੇ ਹੁਣ ਫਸਲ ਮਾਰੀ ਗਈ ਆ, ਉੱਥੇ ਉੱਥੇ ਰੇਤ ਵੀ ਪਈ ਆ?
ਉੱਥੇ ਰੇਤਾ ਪੈ ਗਿਆ, ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਨੱਪਿਆ ਗਿਆ ਸਾਰਾ ਕੁਛ ਜੋ
ਤੇ ਉੱਥੋਂ ਨਹੀਂ ਕੱਢਣ ਦਿੰਦੀ ਸਰਕਾਰ ਰੇਤਾ?
ਨਹੀਂ, ਉਹ ਪਰਮਿਸ਼ਨ ਲੈਣੀ ਪੈਂਦੀ, ਕਹਿੰਦਾ ਪਰਮਿਸ਼ਨ ਲਓ ਵੀ ਸਕਦੇ, ਪਰਮਿਸ਼ਨ ਲੈ ਕੇ ਕਹਿੰਦਾ ਫਿਰ ਕੱਢੋ, ਉਹ ਵੀ ਆਪਣੇ ਖਰਚੇ ਚੱਕਣੇ ਪੈਣੀ ਰੇਤ ਨੂੰ।
ਸੋ ਬਹੁਤ ਵੱਡੇ ਮਸਲੇ ਆ, ਬਹੁਤ ਵੱਡੀਆਂ ਚੁਣੌਤੀਆਂ ਨੇ ਇਹਨਾਂ ਲੋਕਾਂ ਵਾਸਤੇ। ਪੁਰਾਣੀ ਫਸਲ ਵਿਕਣੀ ਨਹੀਂ ਆ, ਉਹਨੂੰ ਚੁੱਕਣ ਦਾ ਮਸਲਾ ਬਣ ਗਿਆ ਤੇ ਨਾਲ ਦੀ ਨਾਲ ਅਗਲੀ ਫਸਲ ਬੀਜਣ ਦਾ ਵੀ ਇੱਥੇ ਮਸਲਾ ਬਣ ਚੁੱਕਿਆ ਵਾ। ਸੋ ਸਾਡੇ ਨਾਲ ਕਿਸਾਨ ਆਗੂ ਹਰਦੇਵ ਸਿੰਘ ਚਿੱਟੀ ਜੁੜ ਚੁੱਕੇ ਆ। ਹਰਦੇਵ ਸਿੰਘ ਜੀ, ਤੁਹਾਨੂੰ ਆਪਣੇ ਚੈਨਲ ਕਲਮ ਤੇ ਜੀ ਆਇਆਂ ਆਖਦੇ ਆ। ਸਾਨੂੰ ਹਾਲਾਤ ਦੱਸੋ ਆ ਕਿਵੇਂ ਆ ਤੁਹਾਡੇ ਇਲਾਕੇ ਦੇ, ਮੁਆਵਜ਼ਾ ਸਰਕਾਰ ਕਹਿੰਦੀ ਦੇਤਾ?
ਪਹਿਲਾਂ ਤੋਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਤੇ ਸਾਡੀ ਗੱਲ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਸਾਡੇ ਇਲਾਕੇ ਦੇ ਵਿੱਚ ਜਿਹੜਾ ਵੀ ਇੱਥੇ ਖਰਾਬੇ ਦੀ ਗੱਲ ਚੱਲ ਰਹੀ ਹੈ, ਅੱਜ ਤੱਕ ਕੁਝ ਕੁ ਪਿੰਡ ਨੇ ਜਿਨ੍ਹਾਂ ਦੇ ਵਿੱਚ ਦੋ ਚਾਰ ਬੰਦਿਆਂ ਦਾ ਖਰਾਬਾ ਪਿਆ।
ਹੂੰ ਹੂੰ
ਆਪ ਜੀ ਨੂੰ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਸਰਕਾਰ ਖਰਾਬੇ ਦੇ ਨਾਂ ਤੇ ਬਹੁਤ ਵੱਡੀਆਂ ਗੱਲਾਂ ਕਰ ਰਹੀ ਹੈ ਕਿ ਅਸੀਂ ਖਰਾਬਾ ਜਿਹੜਾ ਇੰਨਾ ਕਿਸਾਨਾਂ ਦੇ ਖਾਤਿਆਂ 'ਚ ਪਾਤਾ, ਜਦ ਕਿ ਅਜੇ ਤੱਕ ਖਾਤਿਆਂ 'ਚ ਬਹੁਤ ਘੱਟ ਕਿਸਾਨਾਂ ਦੇ ਖਾਤਿਆਂ 'ਚ ਆਇਆ।
ਹੂੰ
ਦੂਸਰਾ, ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਤਕਰੀਬਨ ਸਾਡੀ ਗੰਨੇ ਦੀ ਪਿਛਲੇ ਸਾਲ ਦੀ ਪੇਮੈਂਟ ਜਿਹੜੀ ਸਰਕਾਰ ਨੇ ਡੱਕੀ ਹੈ, ਉਹ ਇੱਕ ਸਵਾ ਸੌ ਕਰੋੜ ਤੋਂ ਉੱਪਰ ਦੀ ਪੇਮੈਂਟ ਡੱਕੀ ਪਈ ਹੈ।
ਹਾਂਜੀ।
ਔਰ ਸਾਡੀ ਗੰਨੇ ਦੀ ਪੇਮੈਂਟ ਤੋਂ ਹੀ ਲੱਗਦਾ ਹੈ ਕਿ ਕਿਸਾਨਾਂ ਨੂੰ ਖਰਾਬਾ ਦੇ ਰਹੇ ਆ, ਸਾਡੇ ਗੰਨੇ ਦੀ ਪੇਮੈਂਟ ਨਹੀਂ ਦੇ ਰਹੇ।
ਹੂੰ
ਸਾਡੀਆਂ ਜੁੱਤੀਆਂ ਸਾਡੇ ਸਿਰ ਮਾਰ ਰਹੀ ਹੈ ਸਰਕਾਰ।
ਅੱਛਾ, ਤੁਹਾਡੀਆਂ ਗੰਨੇ ਦੀਆਂ ਅਦਾਇਗੀਆਂ ਜਿਹੜੀਆਂ ਕਿੰਨੇ ਚਿਰ ਪੁਰਾਣੀਆਂ ਨੇ?
ਇਹ ਪਿਛਲੇ ਸੀਜ਼ਨ ਦੀਆਂ ਜੀ, ਚੌਵੀ ਪੱਚੀ ਦੀਆਂ, ਹੁਣ ਅੱਗੇ ਪੱਚੀ ਪੱਚੀ ਛੱਬੀ ਦਾ ਸੀਜ਼ਨ ਚੱਲਣਾ।
ਅੱਛਾ।
ਮੇਰੇ ਕਹਿਣ ਤੋਂ ਭਾਵ ਵੀ ਚੌਵੀ ਚ ਮਿਲ ਚੱਲੀ ਸੀ, ਪੱਚੀ ਅਪ੍ਰੈਲ ਚ ਬੰਦ ਹੋਈ ਸੀ।
ਹੂੰ
ਹੁਣ ਅੱਗੇ ਪੱਚੀ ਨਵੰਬਰ ਚ ਚੱਲੇਗੀ ਤੇ ਮਿਲ ਜਿਹੜੀ ਸਾਡੀ ਹੈ ਉਹ ਛੱਬੀ ਮਾਰਚ।
ਅੱਛਾ, ਜਿਹੜੇ ਹੁਣ ਅ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਾਂ ਅਰਵਿੰਦ ਕੇਜਰੀਵਾਲ ਵੱਲੋਂ ਦਾਅਵੇ ਕੀਤੇ ਜਾ ਰਹੇ ਆ ਕਿ ਇੱਕ ਏਕੜ ਦਾ ਵੀਹ ਹਜ਼ਾਰ ਤੇ ਇੱਕ ਹੈਕਟੇਅਰ ਦਾ ਪੰਜਾਹ ਹਜ਼ਾਰ ਦਿੱਤਾ, ਉਹ ਤੁਹਾਡੇ ਇਲਾਕੇ ਵਿੱਚ ਕਿਸੇ ਨੂੰ ਮਿਲਿਆ? ਉਹ ਦੱਸੋ ਪਹਿਲਾਂ।
ਨਹੀਂ ਸਰ, ਬਿਲਕੁਲ ਨਹੀਂ ਮਿਲਿਆ। ਇਹ ਜਦੋਂ ਸਾਡੇ ਖਾਤਿਆਂ ਚ ਆਉਣਗੇ ਉਸ ਤੋਂ ਬਾਅਦ ਕਲੈਰੀਫਾਈ ਕਰ ਸਕਦੇ ਹਾਂ ਆਪਾਂ। ਅਜੇ ਤੱਕ ਮਿਲ ਵਾਲੇ, ਸੌਰੀ, ਇਹਨਾਂ ਨੇ ਸਰਕਾਰ ਨੇ, ਮੇਰੇ ਕਹਿਣ ਤੋਂ ਭਾਵ ਵੀ ਮਿੱਲਾਂ ਦੇ ਪੈਸੇ ਤੇ ਸਾਡੇ ਡੱਕੇ ਪਏ ਆ। ਜਿਹੜਾ ਖਰਾਬੇ ਦੀ ਗੱਲ ਕਰਦੇ ਆ ਵੀ ਵੀਹ ਹਜ਼ਾਰ ਤੇ ਪੰਜਾਹ ਹਜ਼ਾਰ ਦੇ ਰਹੇ ਆ, ਉਹ ਬਿਲਕੁਲ ਗੱਲ ਗਲਤ ਵਾ। ਉਹਦੇ ਜਿਹੜਾ ਵੀਹ ਹਜ਼ਾਰ ਦੇ ਰਹੇ ਆ, ਉਹ ਵਿੱਚ ਵੀ ਕੰਡੀਸ਼ਨਾਂ ਰੱਖਤੀਆਂ ਤਿੰਨ।
ਹਾਂਜੀ, ਉਹ ਕਿਹੜੀਆਂ?
ਸੌ ਪਰਸੈਂਟ ਚ ਸੌ ਪਰਸੈਂਟ ਚ ਵੀਹ ਹਜ਼ਾਰ, ਪਚੱਤਰ ਪਰਸੈਂਟ ਚ ਪੰਦਰਾਂ ਹਜ਼ਾਰ ਤੇ ਪੰਜਾਹ ਪਰਸੈਂਟ ਚ ਦਸ ਹਜ਼ਾਰ।
ਹੂੰ
ਔਰ ਸਰਕਾਰ ਨੂੰ ਆਪ ਜੀ ਦੇ ਚੈਨਲ ਰਾਹੀਂ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਪਹਿਲਾਂ ਇਹੋ ਜਿਹੀਆਂ ਵੱਡੀਆਂ ਗੱਲਾਂ ਕਰਨ ਤੋਂ ਪਹਿਲਾਂ ਕਿਸਾਨਾਂ ਦੀ ਪਿਛਲੇ ਸਾਲ ਦੀ ਗੰਨੇ ਦੀ ਪੇਮੈਂਟ ਜਿਹੜੀ ਹੈ ਚੌਵੀ ਪੱਚੀ ਦੀ, ਉਹ ਕਿਸਾਨਾਂ ਦੇ ਖਾਤਿਆਂ 'ਚ ਪਾਓ, ਜਿਹੜੇ ਕਿਸਾਨ ਜਿਹੜੇ ਆ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ।
ਸੋ ਇਹ ਸਨ ਕਿਸਾਨ ਹਰਦੇਵ ਸਿੰਘ ਚਿੱਟੀ, ਜਿਨ੍ਹਾਂ ਨੇ ਸਾਰੀ ਜਿਹੜੀ ਹਕੀਕਤ ਆ ਉਹਦੇ ਤੋਂ ਅ, ਜਿਹੜਾ ਪਰਦਾ ਲਾਇਆ ਕਿ ਉਹਨਾਂ ਦੇ ਤਾਂ ਅਜੇ ਤੱਕ ਗੰਨੇ ਦੇ ਵੀ ਪੈਸੇ ਜਿਹੜੇ ਆ ਉਹ ਉਹਨਾਂ ਦੇ ਖਾਤਿਆਂ ਵਿੱਚ ਨਹੀਂ ਆਏ। ਉਲਟਾ ਸਰਕਾਰ ਜਿਹੜਾ ਅ, ਜਿਹੜਾ ਹੜ੍ਹਾਂ ਦੇ ਨਾਲ ਹੋਈਆਂ ਫਸਲਾਂ ਉਹਨਾਂ ਦਾ ਮੁਆਵਜ਼ਾ ਦੇਣ ਦੀ ਗੱਲ ਕਰਦੀ ਆ ਤੇ ਉਹਨਾਂ ਦਾ ਅ, ਜਿਹੜੀ ਹਕੀਕਤ ਆ ਉਹਨਾਂ ਨੇ ਸਪਸ਼ਟ ਤੌਰ ਤੇ ਦੱਸ ਦਿੱਤੀ ਆ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ, ਜੋ ਕਿ ਇਹਨਾਂ ਸਰਹੱਦੀ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਆਗੂ ਵਜੋਂ ਵਿਚਰਦੇ ਆ, ਬਾਰਾਂ ਤੋਂ ਚੌਦਾਂ ਪਿੰਡਾਂ ਦੀ ਜਿਹੜੀ ਉਹਨਾਂ ਦੀ ਇਕਾਈ ਆ, ਉਹਦੇ ਵਿੱਚ ਉਹ ਇਸ ਸਾਰੇ ਕਿਸਾਨਾਂ ਦੀਆਂ ਮੁਸ਼ਕਲਾਂ ਬਾਰੇ, ਕਿਸਾਨਾਂ ਦੇ ਜਿਹੜੇ ਅ, ਸਰਕਾਰ ਦੇ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਮਸਲੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਿੰਡ ਹਸਨਪੁਰ ਤੋਂ ਜ਼ਿਲ੍ਹਾ ਗੁਰਦਾਸਪੁਰ, kalam tv ਲਈ ਕੁਲਦੀਪ ਸਿੰਘ ਜਾਫਲਪੁਰ, ਕੈਮਰਾਮੈਨ ਨਰੇਸ਼ ਦੇ ਨਾਲ।